ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਤਿਆਰੀ ਦੇ ਅਧੀਨ 3.1 ਅਭਿਆਸ ਆ ਜਿਹੜੇ ਉਹਦੇ ਸਵਾਲ ਕਰਨੇ ਸ਼ੁਰੂ ਕੀਤੇ ਸੀਗੇ ਤੇ ਇੱਕ ਬੇਟਾ ਮੈਂ ਤੁਹਾਨੂੰ ਟੈਸਟ ਵੀ ਪਾਇਆ ਸੀ ਇਹਨਾਂ ਸਵਾਲਾਂ ਦਾ, ਤਾਂ ਉਹ ਆਪਾਂ ਬੇਟਾ ਸੋਲਵ ਕਰਨ ਲੱਗੇ ਹਾਂ 7 ਨੰਬਰ, ਠੀਕ ਹੈ। ਉਹਦੇ ਵਿੱਚ ਕੁਝ ਟੈਕਨੀਕਲ ਪੁਆਇੰਟ ਸੀ, ਉਹ ਹੁਣ ਕਲੀਅਰ ਹੋ ਜਾਣਗੇ। ਤਾਂ ਪਹਿਲਾ ਸਵਾਲ ਹੈਗਾ ਹੈ, ਕਹਿੰਦਾ 24 24 ਦਾ ਗੁਣਨਖੰਡ ਹੈ, ਠੀਕ ਹੈ। ਤਾਂ ਬੇਟਾ ਗੁਣਨਖੰਡ ਕੀ ਹੁੰਦੇ? ਜਿਹੜੇ ਉਸ ਸੰਖਿਆ ਨੂੰ ਪੂਰਾ ਪੂਰਾ ਵੰਡ ਦਿੰਦੇ ਆ, ਠੀਕ ਹੈ। ਤਾਂ 24 24 ਨੂੰ ਵੀ ਪੂਰਾ ਪੂਰਾ ਵੰਡ ਦਿੰਦਾ ਆ, ਇਸ ਕਰਕੇ 24 24 ਦਾ ਗੁਣਨਖੰਡ ਹੈ। ਹਰੇਕ ਸੰਖਿਆ ਆਪਣੀ ਹੀ ਸੰਖਿਆ ਦਾ ਗੁਣਜ ਵੀ ਹੁੰਦੀ ਹੈ ਤੇ ਗੁਣਨਖੰਡ ਵੀ ਹੁੰਦੀ ਹੈ, ਠੀਕ ਹੈ। ਇਹ ਮੈਂ ਤੁਹਾਨੂੰ ਦੱਸਿਆ ਸੀ, 24 ਗੁਣਾ 1 ਬਰਾਬਰ 24, 24 ਗੁਣਾ 2 ਬਰਾਬਰ 48, ਆਹ ਗੁਣਜ ਹੈ। ਤੇ ਜਿਹੜੇ ਪੂਰੇ ਪੂਰੇ ਵੰਡੇ ਜਾਂਦੇ ਆ, ਜਿਵੇਂ 24 2 ਤੇ ਵੀ ਵੰਡੇ ਜਾਂਦੇ, 3 ਤੇ ਵੀ ਵੰਡੇ ਜਾਂਦੇ ਆ। ਜੇ 24 ਨੂੰ 24 ਤੇ ਤਕਸੀਮ ਕਰੀਏ ਤਾਂ ਉੱਤਰ ਪੂਰਨ ਅੰਕ 1 ਆ ਜਾਂਦਾ। ਇਸ ਕਰਕੇ 24 24 ਦਾ ਗੁਣਨਖੰਡ ਹੈ ਇਹ, ਇਹਦਾ ਉੱਤਰ ਆਊਗਾ ਠੀਕ ਹੈ ਇਹ, ਠੀਕ ਹੈ ਬੇਟਾ। ਮੇਰਾ ਖਿਆਲ ਹੈ ਗੱਲ ਕਲੀਅਰ ਹੋਊਗੀ ਤੁਹਾਨੂੰ। ਤਾਂ ਹਰੇਕ ਸੰਖਿਆ ਆਪਣਾ ਗੁਣਨਖੰਡ ਵੀ ਹੁੰਦੀ ਹੈ ਤੇ ਗੁਣਜ ਵੀ ਹੁੰਦੀ ਹੈ, ਠੀਕ ਹੈ। ਅੱਗੇ ਬੇਟਾ ਸਵਾਲ ਨੰਬਰ 2 ਆ ਗਿਆ, ਕਹਿੰਦਾ ਸੰਖਿਆ 2 ਹਰੇਕ ਸੰਖਿਆ ਦਾ ਗੁਣਨਖੰਡ ਹੈ। ਤਾਂ ਬੇਟਾ ਇਹ ਗਲਤ ਆ ਸਟੇਟਮੈਂਟ। ਜੇ ਆਪਾਂ 3 ਦੇ ਗੁਣਨਖੰਡ ਬਣਾਉਂਦੇ ਆ ਤਾਂ 3 ਦੇ ਗੁਣਨਖੰਡ 1 ਗੁਣਾ 3 ਆ, 2 ਗੁਣਨਖੰਡ ਬਣਦੇ ਪਏ ਆ, ਤਾਂ 2 ਤਾਂ ਇਹਦਾ ਗੁਣਨਖੰਡ ਬਣਿਆ ਹੀ ਨਹੀਂ, ਕਿਉਂਕਿ 3 2 ਤੇ ਪੂਰੀ ਪੂਰੀ ਵੰਡੀ ਨਹੀਂ ਜਾਂਦੇ। ਇਸ ਕਰਕੇ ਹਰੇਕ ਸੰਖਿਆ 2 ਹਰੇਕ ਸੰਖਿਆ ਦਾ ਗੁਣਨਖੰਡ ਹੈ, ਇਹ ਗਲਤ ਹੋ ਗਈ ਸਟੇਟਮੈਂਟ, ਠੀਕ ਹੈ ਬੇਟਾ। ਤਾਂ ਇਹ ਸੀਗਾ ਸਵਾਲ ਨੰਬਰ 2। ਫਿਰ ਆਪਾਂ ਬੇਟਾ ਗੱਲ ਕਰਦੇ ਹਾਂ ਸਵਾਲ ਨੰਬਰ 3 ਦੀ। ਕਹਿੰਦਾ 24 ਜਿਸਤ ਸੰਖਿਆ ਹੈ। ਤਾਂ ਜਿਸਤ ਸੰਖਿਆ ਬੇਟਾ, ਜਦੋਂ ਆਪਾਂ ਸੰਖਿਆ ਪੜ੍ਹਦੇ ਹਾਂ ਤਾਂ ਸੱਜੇ ਹੱਥ ਤੋਂ ਖੱਬੇ ਹੱਥ ਪੜ੍ਹਦੇ ਹਾਂ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤਾਂ ਆਪਾਂ ਜਿਸਤ ਸੰਖਿਆ ਦੀ ਡੈਫੀਨੇਸ਼ਨ ਕੀਤੀ ਸੀ, ਜਿਹੜੀ ਸੰਖਿਆ ਦੇ ਇਕਾਈ ਸਥਾਨ ਤੇ 2, 4, 6, 8 ਜਾਂ 0 ਹੋਵੇ, ਉਹ ਸੰਖਿਆ ਜਿਸਤ ਸੰਖਿਆ ਹੁੰਦੀ ਹੈ। ਤਾਂ ਇਸ ਕਰਕੇ ਬੇਟਾ 24 ਹੈ ਜਿਹੜੀ ਇੱਕ ਜਿਸਤ ਸੰਖਿਆ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਸੀ ਬੇਟਾ ਸਵਾਲ ਨੰਬਰ 4। ਇਹਦੇ ਵਿੱਚ ਕੀ ਕਹਿੰਦਾ ਪਿਆ? 134 ਟਾਂਕ ਸੰਖਿਆ ਹੈ। ਤਾਂ ਬੇਟਾ ਇਹਨੂੰ ਵੀ ਜਦੋਂ ਆਪਾਂ ਇਕਾਈ ਆ, ਇਕਾਈ, ਦਹਾਈ, ਸੈਂਕੜਾ, ਤਾਂ ਤੁਹਾਨੂੰ ਦੱਸਿਆ ਸੀ ਜਿਹੜੀ ਸੰਖਿਆ ਦੇ ਇਕਾਈ ਸਥਾਨ ਤੇ 1, 3, 5, 7, 9 ਹੋਵੇ, ਉਹ ਸੰਖਿਆ ਟਾਂਕ ਸੰਖਿਆ ਹੁੰਦੀ ਹੈ। ਪਰ ਇਹਦੇ ਇਕਾਈ ਸਥਾਨ ਤੇ 4 ਆ ਬੇਟਾ, ਇਸ ਕਰਕੇ ਇਹ ਜਿਸਤ ਸੰਖਿਆ ਟਾਂਕ ਸੰਖਿਆ ਨਹੀਂ ਹੈਗੀ, ਇਹ ਗਲਤ ਉੱਤਰ ਆਊਗਾ, ਇਹਨੂੰ ਗਲਤ ਲਾਵਾਂਗੇ, ਠੀਕ ਹੈ, ਇਹ ਰੋਂਗ ਆ।
ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਅੱਗੇ ਆ ਗਏ 5 ਨੰਬਰ ਸਵਾਲ ਦੇ ਉੱਤੇ। ਕਹਿੰਦਾ ਹਰੇਕ ਸੰਖਿਆ ਦੇ ਗੁਣਜ ਅਨੰਤ ਹੁੰਦੇ ਹਨ। ਤਾਂ ਤੁਹਾਨੂੰ ਬੇਟਾ ਅੱਗੇ ਦੱਸਿਆ ਸੀ, ਜਿਵੇਂ 5 ਦੇ ਗੁਣਜ ਉਹਦੇ ਪਹਾੜੇ ਤੇ ਸਾਰੇ ਹੀ ਉਹਦੇ ਗੁਣਜ ਹੁੰਦੇ ਆ। 5 ਏਕਮ 5, 5 ਦੂਣੀ 10, 5 ਤੀਏ 15, 5 ਚੌਕਾ 20, 5 ਪੰਜਾ 25 ਐਂਡ ਸੋ ਔਨ, ਅੱਗੇ ਦੀ ਅੱਗੇ ਚੱਲੀ ਜਾਣਾ ਬੇਟੇ, ਇਹਦਾ ਕੋਈ ਅੰਤ ਨਹੀਂ ਹੈਗਾ। ਹਰੇਕ ਸੰਖਿਆ ਦੇ ਗੁਣਜ ਅਨੰਤ ਹੁੰਦੇ ਆ, ਮਤਲਬ ਗਿਣੇ ਨਹੀਂ ਜਾ ਸਕਦੇ। ਅਨੰਤ ਦਾ ਮਤਲਬ ਹੁੰਦਾ ਇਹ ਠੀਕ ਹੈ। ਠੀਕ ਹੈ ਬੇਟਾ, ਅੱਗੇ ਆ ਗਿਆ ਸਵਾਲ ਨੰਬਰ 6। ਕਹਿੰਦਾ ਪਿਆ 36 5 ਅਤੇ 7 ਦਾ ਗੁਣਜ ਹੈ। ਤਾਂ ਬੇਟਾ ਗੁਣਜ ਉਹ ਹੁੰਦਾ ਜਿਹੜਾ ਉਹਨਾਂ ਤੇ ਪੂਰਾ ਪੂਰਾ ਵੰਡਿਆ ਜਾਂਦਾ। 36 5 ਤੇ ਪੂਰੇ ਪੂਰੇ ਵੰਡੇ ਨਹੀਂ ਜਾਂਦੇ, ਠੀਕ ਹੈ। ਪੰਜੂ ਸੱਤਾ 35 ਹੋ ਜਾਂਦੇ, ਪੰਜੂ ਅੱਠਾ 40, 36 ਤਾਂ ਆਉਂਦਾ ਨਹੀਂ 5 ਦੇ ਪਹਾੜੇ ਤੇ, ਇਸ ਕਰਕੇ ਸੰਖਿਆ 36 ਹੈ ਜਿਹੜਾ 5 ਦਾ ਗੁਣਜ ਨਹੀਂ ਹੈਗਾ। ਤੇ 7 ਦਾ ਦੇਖਦੇ ਹਾਂ, ਸੱਤੂ ਪੰਜਾ 35, ਸੱਤੂ ਛੇ 42, 7 ਦੇ ਪਹਾੜੇ ਤੇ ਵੀ 36 ਨਹੀਂ ਆਉਂਦਾ। ਇਹ ਕਹਿੰਦਾ ਪਿਆ 36 5 ਤੇ 7 ਦਾ ਗੁਣਜ ਹੈ, ਇਹ ਗਲਤ ਹੈ ਬੇਟਾ, 36 5 ਤੇ 7 ਦਾ ਗੁਣਜ ਨਹੀਂ ਹੈਗਾ। ਠੀਕ ਹੈ ਬੇਟਾ, ਅੱਗੇ ਆ ਗਿਆ, ਕਹਿੰਦਾ ਦੋ ਜਿਸਤ ਸੰਖਿਆਵਾਂ ਦਾ ਜੋੜ ਹਮੇਸ਼ਾ ਟਾਂਕ ਸੰਖਿਆ ਹੁੰਦੀ ਹੈ। ਤਾਂ ਦੋ ਜਿਸਤ ਸੰਖਿਆਵਾਂ ਦਾ ਜੋੜ ਹਮੇਸ਼ਾ ਟਾਂਕ ਸੰਖਿਆ ਹੁੰਦੀ ਹੈ। ਮੰਨ ਲਓ ਬੇਟਾ ਦੋ ਜਿਸਤ ਸੰਖਿਆਵਾਂ 2 ਜਮ੍ਹਾਂ 6 ਹੈ, ਤਾਂ ਇਹ 8 ਹੋ ਗਿਆ ਬੇਟਾ, ਇਹ ਵੀ ਜਿਸਤ ਸੰਖਿਆ ਹੋਗੀ। 12 ਜਮ੍ਹਾਂ 16 ਬਰਾਬਰ 28, ਤਾਂ ਇਹ ਵੀ ਜਿਸਤ ਸੰਖਿਆ ਹੋਗੀ। ਜੇ ਆਹ ਜਿਸਤ ਸੰਖਿਆਵਾਂ, ਤਾਂ ਇਹ ਬੇਟਾ ਗਲਤ ਹੋ ਗਿਆ। ਦੋ ਜਿਸਤ ਸੰਖਿਆਵਾਂ ਦਾ ਜੋੜ ਹਮੇਸ਼ਾ ਟਾਂਕ ਸੰਖਿਆ ਹੁੰਦੀ ਹੈ, ਇਹ ਸਟੇਟਮੈਂਟ ਗਲਤ ਹੈ। ਠੀਕ ਹੈ ਬੇਟਾ, ਇਹਦੇ ਤੋਂ ਬਾਅਦ ਦੇ ਵਿੱਚ ਬੇਟਾ 8 ਨੰਬਰ ਸਵਾਲ ਤੇ ਆ ਗਏ। ਕਹਿੰਦੇ ਸਭ ਤੋਂ ਛੋਟੀ ਜਿਸਤ ਸੰਖਿਆ 0 ਹੈ। ਤਾਂ ਬੇਟਾ ਇਹ ਸਵਾਲ ਹੈ ਨਾ ਜਿਹੜਾ, ਇਹ ਬੜਾ ਕੰਟਰਾਡਿਕਟਰੀ ਹੈਗਾ ਆ, ਕਿਉਂਕਿ ਕਈ ਜਗ੍ਹਾ ਤੇ ਇਹਦਾ ਉੱਤਰ ਹੈ ਜਿਹੜਾ ਚੇਂਜ ਦਿੱਤਾ ਹੋਇਆ। ਪਰ ਬੇਟਾ ਆਪਾਂ ਇਹਨੂੰ ਤੁਹਾਡੀ ਕਿਤਾਬ ਦੇ ਅਨੁਸਾਰ ਚੱਲਦੇ ਹੋਏ ਸਭ ਤੋਂ ਛੋਟੀ ਜਿਸਤ ਸੰਖਿਆ 0 ਨਹੀਂ, ਸਭ ਤੋਂ ਛੋਟੀ ਜਿਸਤ ਸੰਖਿਆ 2 ਮੰਨਾਂਗੇ। ਠੀਕ ਹੈ ਬੇਟਾ, ਇਸ ਕਰਕੇ ਇਸ ਸਵਾਲ ਦਾ ਉੱਤਰ ਅਸੀਂ ਗਲਤ ਲਗਾਵਾਂਗੇ। ਠੀਕ ਹੈ, ਜੇਕਰ ਬੇਟਾ ਕੋਈ ਚੇਂਜ ਹੋਈ ਤਾਂ ਤੁਹਾਨੂੰ ਬਾਅਦ ਚ ਕਲੀਅਰ ਕਰ ਦਿੱਤਾ ਜਾਊਗਾ, ਤੁਹਾਨੂੰ ਦੱਸ ਦਿੱਤਾ। ਇਹ ਸਵਾਲ ਬੜਾ ਕੰਟਰਾਡਿਕਟਰੀ ਹੈ, ਕਈ ਜਗ੍ਹਾ ਦੇ ਉੱਤੇ 0 ਨੂੰ ਜਿਸਤ ਸੰਖਿਆ ਲੈਂਦੇ ਆ, ਕਈ ਜਗ੍ਹਾ ਤੇ 0 ਨੂੰ ਜਿਸਤ ਸੰਖਿਆ ਨਹੀਂ ਮੰਨਿਆ ਜਾਂਦਾ। ਸੋ ਇਸ ਕਰਕੇ ਤੁਹਾਡੀ ਕਿਤਾਬ ਦੇ ਅਨੁਸਾਰ ਸਭ ਤੋਂ ਛੋਟੀ ਜਿਸਤ ਸੰਖਿਆ 0 ਨਹੀਂ, ਅਸੀਂ 2 ਮੰਨ ਕੇ ਚੱਲਾਂਗੇ। ਇਹ ਸਵਾਲ ਦਾ ਉੱਤਰ ਗਲਤ ਲਾਵਾਂਗੇ, ਸਭ ਤੋਂ ਛੋਟੀ ਜਿਸਤ ਸੰਖਿਆ 0 ਨਹੀਂ ਹੈਗੀ। ਠੀਕ ਹੈ ਬੇਟਾ, ਇਹਦੇ ਤੋਂ ਬਾਅਦ ਦੇ ਵਿੱਚ ਆ ਗਿਆ 109 ਨੰਬਰ ਸਵਾਲ। ਕੀ ਕਹਿੰਦਾ ਪਿਆ? ਕਹਿੰਦਾ 152 ਟਾਂਕ ਸੰਖਿਆ ਹੈ। ਤਾਂ ਬੇਟਾ ਅਸੀਂ ਫੇਰ ਇਹਦੇ ਇਕਾਈ ਸਥਾਨ ਦੇ ਉੱਤੇ ਦੇਖਦੇ ਹਾਂ। ਇਕਾਈ ਸਥਾਨ ਦੇ ਉੱਤੇ 2 ਜਿਹੜਾ ਆਹ ਦੂਆ ਹੈਗਾ ਆ, ਜੇਕਰ ਇਕਾਈ ਸਥਾਨ ਤੇ 1 3 5 7 ਹੋਵੇ ਤਾਂ ਟਾਂਕ ਸੰਖਿਆ ਹੁੰਦੀ, ਇਸ ਕਰਕੇ ਇਹ ਟਾਂਕ ਸੰਖਿਆ ਨਹੀਂ, ਇਹ ਜਿਸਤ ਸੰਖਿਆ, ਇਹਨੂੰ ਅਸੀਂ ਗਲਤ ਕਰ ਦੇਵਾਂਗੇ। ਠੀਕ ਹੈ ਬੇਟਾ, ਇਦੂ ਬਾਅਦ ਦੇ ਵਿੱਚ ਬੇਟਾ ਆ ਗਿਆ, ਇੱਕ ਅੰਕ ਵਾਲੀਆਂ ਜਿਸਤ ਸੰਖਿਆਵਾਂ 5 ਹਨ। ਤਾਂ ਬੇਟਾ ਇਹ 5 ਨਹੀਂ ਹੈਗੀਆਂ, ਇੱਕ ਅੰਕ ਵਾਲੀਆਂ ਜਿਸਤ ਸੰਖਿਆਵਾਂ ਦੀ ਗਿਣਤੀ 2, 4, 6, 8। ਤਾਂ 10 ਤਾਂ ਅਸੀਂ ਲੈ ਹੀ ਨਹੀਂ ਨਾ ਸਕਦੇ ਕਿਉਂਕਿ ਇਹ 2 ਅੰਕੀ ਆ ਗਈ। ਇਸ ਕਰਕੇ ਇੱਕ ਅੰਕ ਵਾਲੀਆਂ ਜਿਸਤ ਸੰਖਿਆਵਾਂ 5 ਨਹੀਂ 4 ਹੈ, ਇਹਨੂੰ ਗਲਤ ਕਰ ਦੇਵਾਂਗੇ ਬੇਟਾ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵੀ 0 ਇੱਕ ਕੰਟਰਾਡਿਕਟਰੀ ਪ੍ਰਸ਼ਨ ਬਣਦਾ ਪਿਆ, ਕਈ ਜਗ੍ਹਾ ਤੇ 0 ਨੂੰ ਵੀ ਲੈਂਦੇ ਪਏ ਆ, ਪਰ ਕਿਉਂਕਿ ਤੁਹਾਡੀ ਇਸ ਟੈਕਸਟ ਬੁੱਕ ਦੇ ਵਿੱਚ ਉਹ 0 ਨੂੰ ਨਹੀਂ ਲੈਂਦਾ ਪਿਆ, ਠੀਕ ਹੈ। ਇਸ ਕਰਕੇ ਬੇਟਾ ਅਸੀਂ ਟੈਕਸਟ ਬੁੱਕ ਦੇ ਅਕੋਰਡਿੰਗਲੀ ਇਹਦਾ 2, 4, 6, 8 ਹੀ ਲਵਾਂਗੇ ਤੇ ਇਹ ਸਵਾਲ ਗਲਤ ਹੈਗਾ, ਠੀਕ ਹੈ। ਫਿਰ ਵੀ ਅਸੀਂ ਸਿੱਖਿਆ ਵਿਭਾਗ ਦੇ ਨਾਲ ਤਾਲਮੇਲ ਕਰਕੇ ਕੋਸ਼ਿਸ਼ ਕਰਾਂਗੇ ਤੁਹਾਨੂੰ ਇਹਦੀ ਹੋਰ ਕਲੈਰੀਫਿਕੇਸ਼ਨ ਹੈ ਜਿਹੜੀ ਦਿੱਤੀ ਜਾਵੇ, ਜਿਨ੍ਹਾਂ ਨੇ ਇਹ ਬੁੱਕ ਲਿਖੀ ਹੈ। ਤਾਂ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਇਹਦੇ ਨਾਲ ਹੀ ਇਹਦਾ ਇਹ ਸੀਗਾ ਇਹਦਾ 10 ਨੰਬਰ ਸਵਾਲ। ਤਾਂ ਇਹਦੇ ਨਾਲ ਹੀ ਬੇਟਾ ਇਹ 7 ਨੰਬਰ ਸਵਾਲ ਕੰਪਲੀਟ ਹੋ ਗਿਆ। ਤਾਂ ਤੁਹਾਡੇ ਟੈਸਟ ਦੇ ਵਿੱਚ ਵੀ ਇਹੀ ਪੇਪਰ ਪਾਇਆ ਸੀਗਾ ਮੈਂ। ਤਾਂ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।